ਕੀ ਨਾਮ ਹੈ ਤੇਰਾ?
ਗੁੱਡੀ।
ਕਿੱਥੇ ਰਹਿੰਦੇ ਹੋ?
सुंदर नगर।
ਸੁੰਦਰਾ, ਕੀ ਗੱਲ ਹੋਈ ਅੱਜ ਮੰਮੀ ਨੂੰ ਵੱਢਿਆ ਤੇਰੀ ਨੇ?
वो तो दो जने आया था स्कूटरी से, मैं सब घास काटा था, उधर से आया तेजी लेके और घास काटने वाला लेकर आया था, वो सब काट वो सब आया आया सीधा सीधा मारने लगा।
ਹੂੰ ਹੂੰ
मैं सब मैं सब बउआ बुआ लोग बुलाने लग चली गई।
कहाँ पे रहते हो आप?
सुंदर नगर।
क्या नाम है मम्मी मम्मी का नाम क्या है?
ਮੰਮਾ ਦਾ?
आशा।
ਉਹ ਜਿਸਨੇ ਵੱਢਿਆ, ਉਹਦਾ ਕੀ, ਉਹ ਤੁਹਾਨੂੰ ਜਾਣਦੇ ਆ, ਗੁਆਂਢੀ ਆ?
मेरे घर के पीछे रहते हैं।
ਕੀ ਕਾਰਨ ਕੀ ਹੈ? ਪਹਿਲਾਂ ਵੀ ਕਦੀ ਹੋਈ ਲੜਾਈ?
पहला भी आया था, उसे दारू पी के आया था मेरे घर पर लड़ाई करने, फिर, फिर मम्मी को मार के भाग गया था।
ਹੂੰ
मैं सब तरह गया था फिर
ਠੀਕ ਹੈ।
आज खेतों में मारा है?
खेतों में।
ਜੀ, ਮੈਂ ਐਡਵੋਕੇਟ ਸੁਖਵੀਰ ਸਿੰਘ।
ਜੀ, ਕੀ ਗੱਲਬਾਤ ਹੋਈ ਹੈ?
ਇਹ ਸਰ ਲੇਡੀ ਜਿਹੜੀ ਹੈਗੀ ਆ ਸੁੰਦਰ ਨਗਰ ਰਹਿੰਦੀ ਆ ਔਰ ਡੇਲੀ ਪੱਠੇ ਲੈਣ ਲਈ ਜਾਂਦੀ ਹੈਗੀ ਆ ਇਹ ਭੀਮ ਨਗਰ ਦੀ ਬੈਕ ਸਾਈਡ ਜਿਹੜੇ ਖੇਤ ਵਗੈਰਾ ਹੈਗੇ ਆ। ਔਰ ਇਹਦੀ ਲਾਗ ਡਾਟ ਸੀਗੀ ਕਿਸੇ ਬੰਦੇ ਦੇ ਇਹਦੇ ਨਾਲ। ਥੋੜੇ ਦਿਨ ਪਹਿਲਾਂ ਇਹਦੇ ਨਾਲ ਮਤਲਬ ਉਹਨੇ ਘਰ ਚ ਆ ਕੇ ਕੁੱਟਮਾਰ ਵੀ ਕੀਤੀ ਸੀਗੀ ਮੌਕੇ ਤੇ ਦਾਰੂ ਦੂਰੂ ਪੀ ਕੇ, ਜੋ ਇਹ ਦੱਸਦੇ ਆ। ਤੇ ਅੱਜ ਉਹਨੇ ਇਹਦਾ ਬੱਚਾ ਸੀ ਇਹਦੇ ਨਾਲ, ਮੌਕੇ ਤੇ ਇਹਨੂੰ ਇਕੱਲੇ ਪਾ ਕੇ ਆਪਣੀ ਇਹ ਕਹਿੰਦਾ ਪਿਆ ਵਾਈਫ ਨਾਲ ਆਇਆ ਔਰ ਨਾਲ ਇੱਕ ਦੋ ਲੇਡੀਜ਼ ਸੀਗੀਆਂ ਤੇ ਉਹਨਾਂ ਨੇ ਇਹਦੇ ਤੇ ਤੇਸੀ ਔਰ ਦਾਤੀ ਨਾਲ ਕਹਿੰਦਾ ਹਮਲਾ ਕਰ ਦਿੱਤਾ। ਬੱਚਾ ਉੱਥੋਂ ਭੱਜ ਗਿਆ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਉਣ ਦੇ ਲਈ ਔਰ ਜਦ ਤੱਕ ਇਹ ਵਾਪਸ ਆਇਆ ਤਦ ਤੱਕ ਉਹ ਇਹਨੂੰ ਮਾਰ ਕੇ ਆਪਣੇ ਵੱਲੋਂ ਸਿੱਟ ਕੇ ਜਾ ਚੁੱਕੇ ਸੀ। ਫਿਰ ਮੌਕੇ ਤੇ ਲੋਕ ਸੀ, ਉਹਨਾਂ ਨੇ ਹੈਲਪ ਕੀਤੀ।
ਇਹ ਕਿੰਨੇ ਕੁ ਸੱਟਾਂ ਲੱਗੀਆਂ? ਡਾਕਟਰ ਸਾਹਿਬ ਕੀ ਕਹਿ ਰਹੇ ਨੇ?
ਅਹ ਦੇਖੋ, ਜਿੱਲੇ ਆਪਾਂ ਉੱਥੋਂ ਲੈ ਕੇ ਆਏ ਆ ਤੇ ਬਿਲਕੁਲ ਉਹ ਬੇਹੋਸ਼ ਸੀਗੀ ਔਰ ਇਹਦੇ ਪੈਰ ਤੇ ਵੀ ਜਿੱਦਾਂ ਤੇਸੀ ਨਾਲ ਵੱਢਿਆ ਹੋਇਆ ਤੇ ਆਪਣੇ ਦਾਤੀ ਦੇ ਨਾਲ ਫੇਸ ਦੇ ਉੱਤੇ ਵੀ ਕਾਫੀ ਇਹਦੇ ਲੱਗੇ ਹੋਏ ਹੈਗੇ ਆ ਨਿਸ਼ਾਨ, ਮਤਲਬ ਜ਼ਖਮ ਕਾਫੀ ਹੈਗੇ ਆ। ਉਹਨਾਂ ਨੇ ਸਟਿਚਿੰਗ ਵਗੈਰਾ ਕਰਤੀ ਆ।
ਪਿਛੋਕੜ ਕਿੱਥੋਂ ਦਾ ਲੇਡੀ
ਪਿਛੋਕੜ ਸਰ ਵੈਸੇ ਪ੍ਰਵਾਸੀ ਆ ਇਹ, ਮੌਕੇ ਤੇ ਰਹਿੰਦੀ ਹੈਗੀ ਆ ਸੁੰਦਰ ਨਗਰ ਦੇ ਵਿੱਚ ਤੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਹੈਗੀਆਂ ਉਹ ਵੀ ਇਹ ਦੱਸਦੇ ਆ, ਇਹਦਾ ਬੇਟਾ ਦੱਸਦਾ ਵੀ ਉਹ ਸਾਡੇ ਗੁਆਂਢੀ ਆ ਇਹਨਾਂ ਦੇ, ਉਹ ਵੀ ਪ੍ਰਵਾਸੀ ਆ।
ਜਿਨ੍ਹਾਂ ਨੇ ਅਹ, ਸੱਟਾਂ ਮਾਰੀ? ਨਹੀਂ, ਉਹ ਪ੍ਰਵਾਸੀ ਕਿ ਪੰਜਾਬ? ਕਾਰਨ ਕੀ ਹੋਇਆ ਕੁਝ ਲੱਗਿਆ?
ਕਾਰਨ ਇਹ ਦੱਸਦਾ ਵੀ ਥੋੜੇ ਦਿਨ ਪਹਿਲਾਂ ਮਤਲਬ ਘਰ ਆਇਆ ਸੀ ਉਹ ਦਾਰੂ ਪੀ ਕੇ ਤੇ ਉਹਨੇ ਮਤਲਬ ਘਰ ਆ ਕੇ।
ਤੇ ਪੁਲਿਸ ਨੂੰ ਕਹਿ ਰਹੇ ਨੇ? ਪੁਲਿਸ ਨੂੰ?
ਪੁਲਿਸ ਨੂੰ ਇੰਟੀਮੇਟ ਆਪਾਂ ਉਸ ਵੇਲੇ ਕਰਤਾ ਸੀਗਾ ਜਿੱਲੇ ਸਾਨੂੰ ਪਤਾ ਲੱਗਾ ਖੇਤਾਂ 'ਚ ਇਹਨੂੰ ਮਾਰ ਕੁੱਟ ਕੇ ਸੁੱਟ ਗਏ ਆ।
ਇਹਨੂੰ ਚੌਂਕੀ ਫੜ
ਚੌਂਕੀ ਇੰਚਾਰਜ ਗੁਰਮੀਤ ਰਾਮ ਜੀ ਨੂੰ।
ਠੀਕ ਜੀ। ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਏ ਤੇ
ਹਾਂਜੀ,
ਆਸ਼ਾ ਪੇਸ਼ੈਂਟ ਆਈ ਹੈ ਜ਼ਖਮੀ ਹਾਲਤ ਵਿੱਚ, ਕੀ ਅਹ, ਹਾਲਾਤ ਉਹਨਾਂ ਦੇ?
ਇਹ ਜੀ ਲੜਾਈ ਝਗੜੇ ਦਾ ਕੇਸ ਹੈ। ਮੈਂ ਡਾਕਟਰ ਰਾਹੁਲ, ਐਮਰਜੈਂਸੀ ਮੈਡੀਕਲ ਅਫਸਰ, ਠੀਕ ਆ। ਤੇ ਇਹਨਾਂ ਦੇ ਸਿਰ ਤੇ ਦੋ ਤਿੰਨ ਸਟਿਚ ਲੱਗੇ ਨੇ, ਦੋ ਤਿੰਨ ਪੈਰ ਤੇ ਸਟਿਚ ਲੱਗੇ ਨੇ ਤੇ ਪੇਸ਼ੈਂਟ ਦੀ ਕੰਡੀਸ਼ਨ ਸਟੇਬਲ ਆ। ਤੇ ਲੜਾਈ ਝਗੜਾ ਦੱਸ ਰਹੇ, ਲੜਾਈ ਝਗੜਾ ਹੋਇਆ। ਅਸੀਂ ਇਹਨਾਂ ਦਾ ਐਮਐਲਆਰ ਕੱਟਾਂਗੇ।
ਤੇ ਇੱਥੇ ਹੀ ਰੱਖਿਆ ਜਾਏਗਾ ਕਿ ਸ਼ਿਫਟ ਕੀਤਾ ਜਾਏਗਾ ਕਿਤੇ?
ਬਾਕੀ ਦੇਖਦੇ ਆ, ਮਤਲਬ ਹਾਲੇ ਤਾਂ ਆਪਾਂ ਦਾਖਲ, ਮਤਲਬ ਪਰਚਾ, ਪਰਚੇ ਦੀ ਫੀਸ ਕੱਟਣੀ ਆ, ਬਾਕੀ ਦੇਖਦੇ ਜੋ ਕਹਿੰਦੇ ਆ।
ਜਿੱਦਾਂ ਲੱਗਦਾ ਕਿ ਤੇਜ਼ਧਾਰੀ ਹਥਿਆਰ ਨਾਲ ਵਰਤਾ ਵਰਤਿਆ ਗਿਆ?
ਨਹੀਂ ਨਹੀਂ, ਉਹ ਹੱਥ ਦੇ ਨਾਲ ਹੀ ਕੀਤਾ ਹੋਇਆ ਲੱਗਦਾ, ਠੀਕ ਆ। ਬਾਕੀ ਮਤਲਬ ਠੀਕ ਆ, ਸਟੇਬਲ ਆ ਪੇਸ਼ੈਂਟ, ਇਹੋ ਜੀ ਕੋਈ ਦਿੱਕਤ ਨਹੀਂ ਕਿ ਪੇਸ਼ੈਂਟ ਨੂੰ।
ਕਿੰਨੇ ਕੁ ਵਜੇ ਆਏ ਸੀਗੇ ਤੁਹਾਡੇ ਕੋਲ?
ਇਹ ਸਾਡੇ ਕੋਲ ਸਾਢੇ ਤਿੰਨ ਵਜੇ ਦੇ ਅਰਾਊਂਡ ਆਏ ਨੇ।
ਤੇ ਅਹ ਮਾਮਲਾ ਆਇਆ ਕੋਈ ਲੜਾਈ ਝਗੜੇ ਦਾ, ਕੋਈ ਲੇਡੀਜ਼ ਨੂੰ ਮਾਰ ਕੇ ਖੇਤਾਂ ਚ, ਕੀ ਮਾਮਲਾ?
ਇਹ ਮਾਮਲਾ ਆਪਾਂ ਨੂੰ ਚੌਂਕੀ ਪੁਰਹੀਰਾ ਇਤਲਾਹ ਮਿਲੀ ਸੀਗੀ ਵੀ ਆਸ਼ਾ ਹੈ ਜਿਹਦੇ ਸੱਟਾਂ ਲੱਗੀਆਂ ਤੇ ਸੁੰਦਰ ਨਗਰ ਮੁਹੱਲੇ ਦੇ ਵਿੱਚ ਇਹ ਪਈ ਹੈਗੀ ਆ, ਤੇ ਉਹਦੇ ਸੰਬੰਧ 'ਚ ਵੀ ਪਤਾ ਲੱਗਿਆ ਵੀ ਉਹਨੂੰ ਜਿਹੜਾ ਇਲਾਜ ਲਈ ਸਿਵਲ ਹਸਪੀਟਲ ਹੁਸ਼ਿਆਰਪੁਰ ਭੇਜ ਦਿੱਤਾ ਗਿਆ ਤੇ ਜਿੱਥੇ ਅਸੀਂ ਪਹੁੰਚੇ ਆ ਤੇ ਉਹ ਡਾਕਟਰ ਸਾਹਿਬ ਇਲਾਜ ਕਰ ਰਹੇ ਆ ਜੀ। ਐਮਐਲਆਰ ਉਹਦੀ ਕੱਟਣੀ ਬਾਕੀ ਹੈ। ਜਿੱਦਾਂ ਵੀ ਐਮਐਲਆਰ ਆਪਾਂ ਨੂੰ ਮਿਲ ਜਾਂਦੀ ਆ, ਆਪਾਂ ਉਸ ਹਿਸਾਬ ਨਾਲ ਕਾਰਵਾਈ ਜਿਹੜੀ ਆ ਅਮਲ 'ਚ ਲੈਵਾਂਗੇ।
ਬਿਆਨਾਂ ਦੇ ਵਿੱਚ ਦੱਸਿਆ ਉਹਨੇ ਕਿਹਨੇ ਵੱਢਿਆ ਇਹਨੂੰ?
ਹਾਂ, ਉਹਦਾ ਨਾਮ ਇੱਕ ਲੜਕੇ ਅਸ਼ੋਕ ਦਾ ਲੈ ਰਹੇ ਆ ਤੇ ਬਾਕੀ ਜੋ ਬਿਆਨ 'ਚ ਲਿਖਾਏਗੀ ਆਪਾਂ ਉਸ ਹਿਸਾਬ ਨਾਲ ਕਾਰਵਾਈ ਜਿਹੜੀ ਆ ਕਰਾਂਗੇ।
ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।